Ready, start. ਤੁਹਾਡੀ ਪਛਾਣ ਤੁਹਾਡੀ ਕੰਪਨੀ ਨਾਲ਼ ਬਣਦੀ ਹੈ ਅਤੇ ਕੰਪਨੀ ਵਿੱਚ ਤੁਹਾਡੀ ਪਛਾਣ ਤੁਹਾਡੀ ਟੀਮ ਜਾਂ ਤੁਹਾਡੇ ਡਿਪਾਰਟਮੈਂਟ ਤੋਂ ਬਣਦੀ ਹੈ। ਇਨ੍ਹਾਂ ਦੋਵਾਂ ਦੇ ਵਿਚਕਾਰ ਤੁਹਾਡੀ ਖ਼ੁਦ ਦੀ ਵੀ ਇੱਕ ਪਛਾਣ ਹੁੰਦੀ ਹੈ, ਜਿਸ ਨੂੰ ਬਣਾਉਣਾ ਸਿਰਫ਼ ਤੁਹਾਡੇ ਖ਼ੁਦ ਦੇ ਹੱਥ ਹੀ ਹੁੰਦਾ ਹੈ। ਸ਼ੁਰੂ ਵਿੱਚ ਅਸਫਲਤਾ ਮਿਲ ਸਕਦੀ ਹੈ, ਪਰ ਉਸ ਤੋਂ ਘਬਰਾਓ ਨਾ ਕਿਉਂਕਿ ਸਫਲਤਾ ਪਾਉਣ ਲਈ ਕੋਈ ਅਜਿਹਾ ਮੰਤਰ ਨਹੀਂ ਹੈ, ਜਿਸ ਨੂੰ ਤੁਸੀਂ ਇੱਕ ਵਾਰ ਪਾ ਲਿਆ ਤਾਂ ਤੁਸੀਂ ਭਵਿੱਖ ਵਿੱਚ ਕਦੇ ਵੀ ਅਸਫਲ ਦਾ ਮੂੰਹ ਨਹੀਂ ਦੇਖੋਗੇ। ਅਸਫਲਤਾ ਦੇ ਨਾਲ਼-ਨਾਲ਼ ਪਿੱਛੇ ਹਟਣ ਦੀਆਂ ਚੁਣੌਤੀਆਂ ਵੀ ਨਾਲ਼-ਨਾਲ਼ ਆਉਂਦੀਆਂ ਰਹਿਣਗੀਆਂ। ਭਾਵੇਂ ਕਿ ਇਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰਨ ਨਾਲ਼ ਨਾ ਸਿਰਫ਼ ਤੁਹਾਡਾ ਹੌਸਲਾ ਹੀ ਵਧੇਗਾ ਸਗੋਂ ਤੁਸੀਂ ਦਿਨੋਂ-ਦਿਨ ਜ਼ਿਆਦਾ ਮਜ਼ਬੂਤ ਹੁੰਦੇ ਚਲੇ ਜਾਓਗੇ। ਖ਼ੁਦ ਉੱਤੇ ਵਿਸ਼ਵਾਸ ਰੱਖੋ ਖ਼ੁਦ 'ਤੇ ਵਿਸ਼ਵਾਸ ਰੱਖਣ ਵਾਲੇ ਲੋਕ ਆਪਣੇ ਆਪ ਨੂੰ ਹਰ ਸਥਿਤੀ ਵਿੱਚ ਬਿਹਤਰ ਪਾਉਂਦੇ ਹਨ। ਉਨ੍ਹਾਂ ਉੱਤੇ ਝਟਕਿਆਂ ਦਾ ਅਸਰ ਘੱਟ ਹੁੰਦਾ ਹੈ ਤੇ ਉਹ ਜਲਦੀ ਹੀ ਉੱਭਰ ਕੇ ਅੱਗੇ ਵਧ ਜਾਂਦੇ ਹਨ। ਜੇਕਰ ਤੁਸੀਂ ਕਿਸੇ ਕੰਮ ਨੂੰ ਰੀਝ ਨਾਲ਼ ਕਰੋਗੇ ਤਾਂ ਉਸ ਕੰਮ ਨੂੰ ਬਿਹਤਰ ਢੰਗ ਨਾਲ਼ ਕਰ ਸਕੋਗੇ। ਤੁਸੀਂ ਆਪਣਾ ਮਾਣ ਵਧਾਉਣ ਦਾ ਜਿੰਨਾ ਯਤਨ ਕਰੋਗੇ, ਜ਼ਿੰਦਗੀ ਵਿੱਚ ਡਿੱਗਣ ਉੱਤੇ ਸੱਟ ਲੱਗਣ ਦਾ ਖ਼ਤਰਾ ਓਨਾ ਹੀ ਘੱਟ ਹੋਵੇਗਾ। ਮਾਣ ਵੀ ਉਦੋਂ ਹੀ ਮਿਲਦਾ ਹੈ ਜਦੋਂ ਤੁਹਾਡੇ ਅੰਦਰ ਸਵੈ-ਮਾਣ ਹੋਵੇਗਾ। ਆਪਣੀ ਤਾਕਤ ਪਛਾਣੋ ਜ਼ਿਆਦਾਤਰ ਲੋਕ ਇਹ ਜਾਣਦੇ ਹਨ ਕਿ ਉਹ ਕਿੱਥੇ ਪਿੱਛੇ ਹਨ। ਪਰ ਅੱਜ ਦੇ ਸਖ਼ਤ ਪ੍ਰਤੀਯੋਗੀ ਮਾਹੌਲ ਵਿੱਚ ਆਪਣੀਆਂ ਕਮਜ਼ੋਰੀਆਂ ਨੂੰ ਸਵੀਕਾਰ ਕਰਨਾ ਵੀ ਪਿਛੜਨ ਵਰਗਾ ਸੰਕੇਤ ਦੇਣ ਲੱਗਦਾ ਹੈ।
ਆਪਣੀਆਂ ਕਮਜ਼ੋਰੀਆਂ ਦੇ ਨਾਲ ਹੀ ਆਪਣੀ ਤਾਕਤ ਨੂੰ ਪਛਾਣਨਾ ਵੀ ਜ਼ਰੂਰੀ ਹੁੰਦਾ ਹੈ। ਕੋਈ ਵੀ ਸੁਪਰਮੈਨ ਜਾਂ ਸੁਪਰਵੂਮੈਨ ਨਹੀਂ ਹੁੰਦੀ। ਸਗੋਂ ਖ਼ੁਦ ਨੂੰ ਸਵੀਕਾਰ ਕਰਨਾ ਹੀ ਸਫਲਤਾ ਵੱਲ ਵਧਣਾ ਹੈ। ਤਣਾਅ ਦਾ ਸਾਹਮਣਾ ਕਰੋ। ਤਣਾਅ ਦੂਰ ਕਰਨ ਵਾਲੀਆਂ ਦਵਾਈਆਂ ਦੀ ਵਿਕਰੀ ਦੇਖਦੇ ਹੋਏ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਡਿਪਰੈਸ਼ਨ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਕਿੰਜ ਵਾਧਾ ਹੋ ਰਿਹਾ ਹੈ। ਚਿੰਤਾ ਤੋਂ ਛੁਟਕਾਰਾ ਪਾਉਣ ਲਈ ਦਵਾਈਆਂ ਦੀ ਵਰਤੋਂ ਕਿੰਨੀ ਕੁ ਸਹੀ ਹੈ। ਤੁਸੀਂ ਤਣਾਅ ਮੁਕਤ ਰਹਿਣ ਲਈ ਦੂਜੇ ਤਰੀਕਿਆਂ ਦੀ ਭਾਲ ਕਰੋ। ਕਸਰਤ ਕਰੋ, ਚੰਗੀ ਖੁਰਾਕ ਖਾਓ, ਆਪਣੀਆਂ ਮਨਪਸੰਦ ਕਿਤਾਬਾਂ ਪੜ੍ਹੋ, ਦੋਸਤਾਂ ਨਾਲ ਮਿਲੋ-ਜੁਲੋ। ਅਜਿਹੇ ਕੰਮ ਕਰੋ ਜਿਨ੍ਹਾਂ ਨਾਲ ਤੁਹਾਨੂੰ ਖੁਸ਼ੀ ਮਿਲਦੀ ਹੈ। ਆਪਣੇ ਕੰਮ ਦਾ ਆਨੰਦ ਮਾਣੋ। ਆਪਣੇ ਕੰਮ ਦਾ ਆਨੰਦ ਮਾਣਨਾ ਸਭ ਤੋਂ ਜ਼ਰੂਰੀ ਹੈ। ਜੇਕਰ ਤੁਸੀਂ ਆਪਣਾ ਕੰਮ ਮਨ ਲਗਾ ਕੇ ਨਹੀਂ ਕਰੋਗੇ ਤਾਂ ਕੰਮ ਵੀ ਠੀਕ ਨਹੀਂ ਹੋਵੇਗਾ। ਇਸ ਲਈ ਜ਼ਰੂਰੀ ਹੈ ਕਿ ਤੁਸੀਂ ਆਪਣਾ ਕੰਮ ਮਨ ਲਗਾ ਕੇ ਕਰੋ, ਕਿਉਂਕਿ ਮਨ ਲਗਾ ਕੇ ਨਾ ਕੀਤਾ ਗਿਆ ਕੰਮ ਚੰਗੇ ਨਤੀਜੇ ਨਹੀਂ ਦੇ ਸਕਦਾ। ਪਰਿਵਾਰ ਦਾ ਸਾਥ। ਅੱਜ-ਕੱਲ੍ਹ ਕਈ ਪਰਿਵਾਰਾਂ ਵਿੱਚ ਪਤੀ-ਪਤਨੀ ਦੋਵੇਂ ਹੀ ਕੰਮਕਾਜੀ ਹਨ। ਦੋਵੇਂ ਇੱਕ ਦੂਜੇ ਦੇ ਸਾਥੀ ਹਨ। ਇਸ ਲਈ ਜੀਵਨ ਸਾਥੀ ਦੇ ਕੰਮ ਕਰਨ ਵਾਲੀ ਥਾਂ ਉੱਤੇ ਜੋ ਵੀ ਚੰਗਾ-ਮਾੜਾ ਚੱਲ ਰਿਹਾ ਹੈ, ਉਸਦੇ ਭਾਗੀਦਾਰ ਬਣੋ।